18 ਸਾਲ ਦੀ ਬੱਚੀ ਆ ਸਾਡੀ ਜੀ ਤੇ 3 ਮਹੀਨੇ ਤੋਂ ਸਾਨੂੰ ਪਤਾ ਲੱਗਿਆ ਤੇ ਕਿਹਨੇ ਦਰੋਂ ਲਾਪਤਾ ਕਰੋ ਮਹੀਨੇ ਤੋਂ ਸਾਨੂੰ ਪਤਾ ਲੱਗਿਆ ਪੁਲਿਸ ਨੂੰ ਕੋਈ ਇਤਲਾਹ ਦਿੱਤੀ ਸੀ ਦਿੱਤੀ ਸੀ ਪੁਲਿਸ ਨੂੰ ਇਤਲਾਹ ਸੀ ਉਹਨਾਂ ਨੇ ਨਹੀਂ ਕੀਤੀ ਸਾਡੀ ਕਾਰਵਾਰੀ ਉਹਨਾਂ ਨੇ ਕਿਹੜੇ ਥਾਣੇ ਦਿੱਤੀ ਮੈਨੇ ਥਾਣੇ ਦਿੱਤੀ ਸੀਗੀ ਤੇ ਕਿਵੇਂ ਪਤਾ ਲੱਗਿਆ ਇੱਥੇ ਤੇ ਹੁਣ ਸਾਨੂੰ ਪਤਾ ਲੱਗਿਆ ਜੀ ਮੁੰਡੇ ਨੂੰ ਫੜਿਆ ਸੀ ਮਹੀਨੇ ਬਾਅਦ ਆ ਉਹ ਮੁੰਡਾ ਕੀ ਲੱਗਦਾ ਤੁਹਾਡਾ ਓ ਸਾਡਾ ਭਰਾ ਲੱਗਦਾ ਜੀ ਤੇ ਵਿਆਹ ਕਰਾ ਲੈ ਇਹਨਾਂ ਨੇ ਵਿਆਹ ਵਿਆਹ ਨਹੀਂ ਕਰਾਏ ਜੀ ਹਜੇ ਉਹਨਾਂ ਨੇ ਇੱਥੇ ਕਿਵੇਂ ਪਹੁੰਚੇ ਇੱਥੇ ਕੀ ਕਰਨਾ ਆਏ ਸੀ ਉਹ ਇਹਨਾਂ ਨੇ ਛੱਦੀ ਸੀਗੀ ਉਹ ਲੈ ਕੇ ਆਏ ਜਿਹੜੀ ਵਿਚੋਲੀ ਸੀਗੀ ਵਿੱਚ ਉਹ ਕੌਣ ਉਹ ਉਹਨਾਂ ਦੀ ਸੀਗੀ ਪੀਟੀ ਪੀਟੀ ਕਿੰਨਾ ਦੇ ਥੋੜੀ ਕੀ ਰਿਸ਼ਤਦਾਰੀ ਉਹਨਾਂ ਨਾਲ ਕੁਛ ਨਹੀਂ ਜੀ ਸਾਡੀ ਜੀ ਥੋੜੀ ਕੁੜੀ ਦੱਸ ਕੇ ਨਹੀਂ ਤੁਹਾਨੂੰ ਕਰੋ ਜਾਂ ਤੁਹਾਨੂੰ ਫੋਨ ਫਾਨ ਬਾਝੋਂ ਟ੍ਰੇਸ ਨਹੀਂ ਕੀਤਾ ਉਹਨਾਂ ਦਾ ਨਹੀਂ ਕੁੜੀ ਨਹੀਂ ਦੱਸ ਕੇ ਆ ਜੀ ਸਾਨੂੰ ਨਾਵਦੀ ਕੁੜੀ ਭੂਣ ਸੀਗਾ ਕੁੜੀ ਨਾਲ ਗੱਲਬਾਤ ਹੋਈ ਥੋੜੀ ਵੀ ਨਹੀਂ ਹੋਈ ਜੀ ਛੱਡੀ ਤੇ ਉਹ ਮੁੰਡਾ ਜਿਹੜਾ ਵਿਆਹ ਸੀਗਾ ਤੁਹਾਡਾ ਭਰਾ ਲੱਗਦਾ ਉਹ ਕਿੱਥੇ ਐ ਸੋ ਉਹ ਮਹਿਨੇ ਪੈਂਡ ਹੈਗਾ ਤੇ ਉਹਦੇ ਨਾਲ ਗੱਲਬਾਤ ਨਹੀਂ ਹੋਈ ਕਿੱਥੇ ਪੁੱਛਿਆ ਨਹੀਂ ਕੁੜੀ ਕਿੱਥੇ ਉਹਦੇ ਘਰੇ ਹੈ ਨਹੀਂ ਸੀ ਨਹੀਂ ਪੁੱਛਿਆ ਜੀ ਇਹ ਕੀ ਮੰਗ ਕੀ ਕਰਦੇ ਹੋ ਜੀ ਐਸੀ ਮੰਗ ਕਰਨੇ ਵੀ ਸਾਡੀ ਬੇਟੀ ਆਉਣੀ ਚਾਹੀਦੀ ਏ ਇਹ ਤੇ ਬਾਬਾ ਜੀ ਇਹਦੇ ਕੋਲ ਪਹੁੰਚੇ ਬਾਬਾ ਜੀ ਨੇ ਕੀ ਕੁੜੀ ਨੂੰ ਉੱਥੇ ਸਰਟੀਫਿਕੇਟ ਦਿੱਤਾ ਗਿਆ ਕੀ ਵਿਆਹ ਕਰਾ ਕੇ ਤਨੰਦ ਕਰਾਏ ਇਹਨੇ ਗਾਲ ਤੇ ਦਿੱਤਾ ਸਰਟੀਫਿਕੇਟ ਪਹਿਲੇ ਲੈ ਕੇ ਦਿੱਤੇ ਨੇ ਨੰਦੇ ਨਹੀਂ ਹੋਈ ਹੈ ਜੀ ਕੁੜੀ ਦੀ ਸਹੀ ਕੀ ਮੰਗ ਕਰਦੇ ਹੋ ਕਿ ਕਾਰਵਾਈ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਇਹ ਜੀ ਕਾਰਵਾਈ ਕਰਦੇ ਵੀ ਇਹਨਾਂ ਨੂੰ ਸਾਰਿਆਂ ਨੂੰ ਲੈ ਕੇ ਜਾਣ ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ ਦੋਸ਼ੀਆਂ ਨੂੰ ਜਾਣਕਾਰੀ ਕੀ ਗੱਲ ਹੋਈ ਆ ਤੁਹਾਡੇ ਕੋਲ ਲੱਗਦੇ ਜਿਹੜੇ ਨਾਲ ਖੜੇ ਆ ਤੇ ਕੀ ਗੱਲਬਾਤ ਹੋਈ ਆ ਸਾਰੀ ਜਾਣਕਾਰੀ ਦਿਓ ਇਹ ਭੈਣ ਹੈ ਮੇਰੀ ਜੀ ਇਹ ਭੈਣ ਦੇ ਮੇਰੇ ਘਰ ਵਾਲਾ ਹੈਗਾ ਇਹਨਾਂ ਦੀ ਬੱਚੀ ਗਈ ਐ ਮੀਨਾ ਹੋ ਗਿਆ ਉਹਨੂੰ ਲੈ ਕੇ ਗਏ ਵਿੱਚ ਚਾਚੇ ਦਾ ਸਾਲਾ ਇਹਦੇ ਦਾ ਭਰਾ ਦਾ ਤੇ ਮੀਨਾ ਡੇਢ ਮਹੀਨਾ ਹੋ ਗਿਆ ਸਾਨੂੰ ਲੱਭਦਿਆਂ ਨੂੰ ਸਾਨੂੰ ਲੱਭੀ ਨਹੀਂ ਗਈ ਇੱਥੇ ਆ ਕੇ ਉਹਨਾਂ ਨੇ ਆਨੰਦ ਕਾਰਜ ਕਰਾਏ ਆ ਪਤਾ ਨਹੀਂ ਉਹਨਾਂ ਨੇ ਸਰਟੀਫੀਕੇਟ ਕਿ ਦਿੱਤਾ ਕਿ ਨਹੀਂ ਦਿੱਤਾਗਾ ਤੇ ਹੁਣ ਅੱਜ ਹੀ ਮਹੀਨੇ ਤੋਂ ਡੇਢ ਮਹੀਨੇ ਤੇ ਇਹਦੇ ਚਾਚੇ ਨੇ ਫੜ ਲਿਆ ਮੁੜ ਕੇ ਉਹਦੇ ਉੱਥੇ ਲੈ ਕੇ ਸਰਪੰਚਾਂ ਮੈਂਬਰਾਂ ਦੀ ਸਰਪੰਚਾਂ ਮੈਂਬਰਾਂ ਨੇ ਲਿਜਾ ਕੇ ਉੱਥੇ ਥਾਣੇ ਪੇਸ਼ ਕਰਤਾ ਥਾਣੇ ਸਾਡੀ ਕੋਈ ਗੱਲ ਨਹੀਂ ਸੁਣੇਗੀ ਐ ਜੀ ਥਾਣੇ ਗਏ ਸੀ ਜੀ ਐ ਜੀ ਮੈਂ ਨਹੀਂ ਥਾਣੇ ਗਏ ਸੀ ਕੋਈ ਗੱਲ ਨਹੀਂ ਸੁਣੀ ਸੀ ਹੋ ਗਏ ਸੀ ਕਿੰਨਾ ਟਾਈਮ ਹੋ ਗਿਆ ਉਦੋਂ ਦੂਜੇ ਦਿਨ ਹੀ ਗਏ ਸੀ ਜਿੱਦੇ ਸਾਡੀ ਬੇਟੀ ਗਈ ਆ ਮਗਲੀ ਸਕਰਾਂਨ ਦੀ ਗੱਲ ਹੈਗੀ ਆ ਮਹੀਨਾ ਹੋ ਗਿਆ ਡੇਢ ਮਹੀਨਾ ਤੋਂ ਆ ਮਗਲੀ ਸਕਰਾਂਨ ਦੀ ਗੱਲ ਹੈਗੀ ਸਵਾਕ ਮਹੀਨਾ ਹੋ ਗਿਆ ਤੇ ਉਹਦੇ ਸਾਨੂੰ ਕੋਈ ਗੱਲ ਨਹੀਂ ਸੁਣੀ ਗਈ ਉੱਥੇ ਸਾਡੀ ਥਾਣੇ ਵਾਲਿਆਂ ਨੇ ਇੱਥੇ ਵੀ ਇੱਥੇ ਉਹਨਾਂ ਨੇ ਜਿਹੜੇ ਇੱਥੇ ਕੀਤੇ ਵੇ ਉਹਨਾਂ ਨੇ ਤੰਪੀਆਂ ਤੰਪੀਆਂ ਦੇ ਕੇ ਕੁੜੀ ਦੇ ਵੀ ਬਿਆਨ ਲਏ ਆ ਥੋਨੂੰ ਅੰਦਰ ਕਰ ਦੇਣਗੇ ਸਾਰਿਆਂ ਦੇ ਨਾਂ ਦੇ ਕਿਵੇਂ ਪਰਚਿਆਂ ਤੇ ਸਾਡੇ ਚੌ ਬੰਦਿਆਂ ਦੀ ਹੁਣ ਕੀ ਮੰਗ ਕਰਦੇ ਐ ਜੀ ਮੰਗ ਕਰਦੇ ਸਾਡੀ ਬੇਟੀ ਸਾਨੂੰ ਲਿਆ ਕੇ ਦੇਣ ਜਿਨ੍ਹਾਂ ਨੇ ਆਨੰਦ ਕਾਰਜ ਕਰਵਾਏ ਹੋਇਆ ਉਹਨਾਂ ਨੂੰ ਸਾਰਿਆਂ ਨੂੰ ਜੇਲ੍ਹ ਹੋਣੀ ਚਾਹੀਦੀ ਆ ਕਾਰਵਾਰੀ ਹੋਣੀ ਚਾਹੀਦੀ ਉਹਨਾਂ ਤੇ ਸਾਲ ਰਿਸ਼ਤਾ ਕੀ ਲੱਗਦਾ ਉਹ ਚਾਹੇ ਦੇ ਭਰਾ ਦਾ ਸਾਲਾ ਹੈ ਮਾਮਾ ਲੱਗਦਾ ਕੁੜੀ ਦੇ ਸਤਾ ਕਿੰਨੀ ਉਮਰ ਕਿੰਨੀ ਉਮਰ ਦੀ ਉਹਦੀ ਉਮਰ ਹੋ ਗਈ 25 ਕਿੰਨੀ 24 ਸਾਲ ਦੀ ਮੁੰਡੇ ਦੀ ਉਮਰ 25 ਸਾਲ ਦੀ ਪਤਾ ਨਹੀਂ ਸਾਨੂੰ ਕਿਹੜੇ ਪਿੰਡ ਦਾ ਉਹ ਹੈਗਾ ਬੁੱਗੀਪਰੇ ਦਾ ਹੈ ਕੀ ਨਾ ਆਗੇ ਦਾ ਉਹਦਾ ਬਦੇਵ ਸਿੰਘ ਨਾਮਾ ਦੇ ਦੀ ਕਹਿੰਦੀ ਐ ਮੇਰਾ ਨਾਮ ਜਰਨੈਲ ਸਿੰਘ ਜੀ ਕਿਹੜੇ ਗੁਰਦੁਆਰਾ ਸਾਹਿਬ ਤੋਂ ਗ੍ਰਾਂਤੀ ਹੋ ਤੁਸੀਂ ਗ੍ਰਾਂਤੀ ਨਹੀਂ ਮੈਂ ਤਾਂ ਪਟਨਾ ਸਾਹਿਬ ਤੋਂ ਆਣ ਕੇ ਗੁਰਦੁਆਰਾ ਨਾਮੇ ਪਾਸ਼ਾ ਦਾ ਬਣਾਇਆ ਆ ਕੀ ਗੱਲਬਾਤ ਹੋਈ ਆ ਜੀ ਇੱਥੇ ਗੱਲਬਾਤ ਕੋਈ ਨਹੀਂ ਦੱਸਾਂ ਸਾਡੇ ਕੋਲ ਤਾਂ ਜਿਹੜਾ ਵੀ ਆਣ ਕੇ ਰੋਂਦੇ ਸੀ ਤੇ ਉਹਨਾਂ ਨੇ ਮੇਰਾ ਕਹਿੰਦਾ ਸਰਟੀਫਿਕੇਟ ਹੀ ਦਿੱਤਾ ਸੀ ਕੋਈ ਉਹਨਾਂ ਨੰਦਗੱਜ ਕੀਤੇ ਨੇ ਉਹਾਂ ਨੇ ਤੁਹਾਨੂੰ ਸਰਟੀਫਿਕੇਟ ਦੇ ਦਿਓ ਤੇ ਵਕੀਲ ਵੀ ਨਾਲ ਆਇਆ ਸੀ ਐਸੀ ਗੱਲ ਨਹੀਂ ਵੀ ਨਹੀਂ ਆਇਆ ਕੀ ਹੋਣਾ ਵਕੀਲ ਪੁੱਛੀਗਾ ਜੀ ਹੈ ਵਕੀਲ ਕੋਲ ਵੈਸੇ ਦੱਸ ਦੋ ਕੌਣ ਨੂੰ ਮੈਨੂੰ ਉਹਨਾਂ ਦਾ ਨਾਂ ਨਹੀਂ ਨਾ ਮੈਂ ਨਾਂ ਦੱਸੂਗਾ ਮੈਂ ਕੁੜੀ ਦਾ ਆਧਾਰ ਕਾਰਡ ਲਿਆ ਸੀਗਾ ਮੁੰਡੇ ਦਾ ਆਧਾਰ ਕਾਰਡ ਲਿਆਈ ਤੁਸੀਂ ਮੇਰਾ ਕਹਿੰਦਾ ਮੈਨੂੰ ਖਿਆਲ ਜਾਨੀਗਾ ਮੈਨੂੰ ਕਿਤਾ ਨਹੀਂ ਆ ਬੇਕੋ ਕਿੰਨਾ ਚਿਰ ਹੋ ਗਿਆ ਆ ਫੋਨ ਆ ਮੁੰਡੇ ਦਾ ਫੋਨ ਲਿਖਿਆ ਕਿੰਨਾ ਚਿਰ ਹੋ ਗਿਆ ਜੀ ਵਿਆਹ ਉਹਨੂੰ ਸਰਟੀਫਿਕੇਟ ਦਿੱਤੇ ਨੂੰ ਮੈਂ ਕਹਾਂ ਜੋ 2 ਮਹੀਨੇ ਦਾ ਲੱਗ ਕੇ ਚੱਗੇ ਹੋ ਗਏ ਤੇ ਕੋਈ ਪੜਤਾਲ ਨਹੀਂ ਕੀਤੀ ਵੀ ਕੁੜੀ ਦੀ ਉਮਰ ਘਾਟਾ ਵਾਧਾ ਤੁਹਾਡੇ ਕੋਲੋਂ ਕੋਈ ਨਹੀਂ ਉਮਰ ਉਹਨਾਂ 20 ਦੱਸਿਆ 20 25 ਸਾਲ ਦੀ ਦੱਸਿਆ ਸੀ ਰਾਤੀ ਵਕੀਲ ਨੇ ਵੀ ਗੱਲ ਕੀਤੀ ਇਹਨਾਂ ਨਾਲ ਗੱ ਆਹ ਕਾਟ ਨਹੀਂ ਲਿਆ ਤੋਈ ਕੁੜੀ ਦਾ ਧਾਰ ਕਾਟ ਦਾ ਲਿਆ ਹੋਊਗਾ ਮੇਰੇ ਘਰ ਚ ਸਿੱਖ ਜੱਥੇਬੰਦੀਆ ਪਹੁੰਚਿਆ ਇੱਥੇ ਉਹ ਕਹਿੰਦਿਆਂ ਨੇ ਕਿ ਤੁਹਾਡੇ ਵੱਲੋਂ ਮਹਾਰਾਜ ਜੀ ਹਜ਼ੂਰੀ ਵਿੱਚ ਜਿਹੜਾ ਨਰਾਦਰ ਕੀਤਾ ਜਾ ਰਿਹਾ ਮਹਾਰਾਜ ਜੀ ਦਾ ਨਹੀਂ ਨਰਾਦਰ ਤਾਂ ਉਹ ਮੈਂ ਮੇਂ ਜੇ ਬਜ਼ੁਰਗਾਂ ਮੈਂ ਪਟਨਾ ਸਾਹਿਬ ਤੋਂ ਆਣ ਕੇ ਗੁਰਦਵਾਰਿਆਂ ਨਾਮੇ ਪਾਛਾ ਦਾ ਬਣਾਇਆ ਕਿ ਚਲ ਮੇਰਾ ਕਹਿਣ ਦਾ ਮੇਥੋਂ ਗਲਤੀ ਹੋਈ ਏ ਤੇ ਮੈਨੂੰ ਗਲਤੀ ਮੇਰਾ ਕਹਿਣ ਦਾ ਚਾਹੇ ਮaaf ਕਰ ਦਿਓ ਚਾਹੇ ਮੈਨੂੰ ਜਿਹੜਾ ਡੰਨ ਲਾਉਣਾ ਡੰਦਾ ਦਿਓ ਓਕੀ ਗੀ ਤੁਹਾਡੇ ਕੋਲ ਗਲਤੀ ਇਹ ਹੋ ਜਾਂਦਾ ਵੀ ਜੇ ਸਰਟੀਫਿਕੇਟ ਦਿੱਤਾ ਹੈ ਉਹ ਗਲਤੀ ਹੋਰ ਕਾਦੀ ਹੈ ਗਲਤੀ ਨਹੀਂ ਤੁਸੀਂ ਇਹਨਾਂ ਦੇ ਕਹਿਣ ਤੇ ਗਲਤੀ ਮੰਨਦੇ ਪਏ ਕਿ ਆ ਤੁਹਾਨੂੰ ਪਤਾ ਵੀ ਗਲਤੀ ਹੋਈ ਹੈ ਨਹੀਂ ਮੈਂ ਆਨਾ ਮੈਂ ਹੋ ਸਕਦਾ ਮੇ ਤੋਂ ਗਲਤੀ ਹੋ ਗਈ ਹੋਵੇਗੀ ਬਾਬਾ ਜੀ ਅੱਗੇ ਵੀ 2-3 ਵਾਰੀ ਤੁਹਾਡੇ ਕੋਲੇ ਆਏ ਆ ਅੱਗੇ ਪਹਿਲਾਂ ਵੀ ਤੁਹਾਡੇ ਕੋਲ ਉੱਤ ਦੱਸਾਂ ਮੈਂ ਪਹਿਲਾਂ ਬਾਹਰ ਫਿਰਦਾ ਰਿਆ ਤੇ ਮੇਰਾ ਕਹਿੰਦਾ ਬਾਹਰ ਫਿਰਦਾ ਰਿਆ ਸਰਟੀਫਿਕੇਟ ਮੈਂ ਦਿੱਤਾ ਹੋਗਾ ਮੈਨਾਂਨ ਵਾਕਿਆ ਹੀ ਅੱਜ ਤੋਂ ਪਿੱਛੇ ਮੈਂ ਨਹੀਂ ਕਰਦਾ ਇਹ ਤਾਂ ਮੈਂ ਬੋਲ ਵੀ ਗਿਆ ਇਹ ਇਹ 2 ਮਹੀਨਾ ਬਾਅਦ ਹੋਇਆ ਮੈਨੂੰ ਖਿਆਲ ਵੀ ਨਹੀਂ ਆਇਆ ਵੀ ਮਤਲਬ ਮੇਰੇ ਦਿਮਾਗ ਚੋਂ ਨਿਕਲ ਗਈ ਇਹ ਤਾਂ ਮੈਂ ਕੱਦ ਨਹੀਂ ਆ ਮੇਰਾ ਕਹਿੰਦਾ ਮੈਂ ਪੈਸਾ ਪੂਸਾ ਲਾਲਚ ਨਹੀਂ ਜਿੰਦਾ ਇਹਨਾਂ ਚੀਜ਼ਾਂ ਦੀ ਬਾਬਾ ਲੱਗਦਾ ਨਹੀਂ ਕਿ ਇੱਕ ਸਾਲ ਦੋ ਮੇਰਾ ਕਹਿੰਦਾ ਵੀ ਜਦੋਂ ਉਹ ਆਉਂਦੇ ਆਂ ਮਾਪੇ ਉਹਦੇ ਨਾਲ ਸਹਿਮਤ ਹੋ ਗਏ ਆਏ ਆ ਉਹ ਤਾਂ ਕੁੜੀ ਵੀ ਆਉਂਦੀ ਮੁੰਡਾ ਵੀ ਆਉਂਦਾ ਸੀ ਤੁਸੀਂ ਮਾਂ ਤੋਂ ਨਾਲ ਗੱਲ ਕੀਤੀ ਫੋਨ ਤੇ ਜੀ ਪੁੱਛਿਆ ਪਰਤਾਲ ਕੀਤੀ ਅਫਦਾਲ ਉਹਨੇ ਵਕੀਲ ਦੱਸੂਗਾ ਤੁਹਾਨੂੰ ਵਕੀਲ ਨੇ ਜਿਹੜੀ ਵਕੀਲ ਨਾਲ ਗੱਲ ਹੋਈ ਹੈ ਇਹ ਕੀ ਜੀ ਤੁਸੀਂ ਤਾਂ ਪਰਤਾਲ ਕਰਨੀ ਸੀ ਨਾ ਬਾਬਾ ਜੀ ਉਸ ਚੀਜ਼ ਮੈਂ ਕੀਤੀ ਜੀ ਪੁੱਤ ਮੇਰਾ ਕਹਿੰਦਾ ਮੈਂ ਕਿ ਉਹਨਾਂ ਨੂੰ ਆਖਿਆ ਸੀ ਮੈਂ ਕਿਹਾ ਵੀ ਇਸ ਸਰਟੀਫਿਕੇਟ ਨਹੀਂ ਜਾਇਜ਼ ਨਾ ਉਹ ਮੇਰਾ ਕਹਿੰਦਾ ਮੈਂ ਕੱਲ ਬੁੱਢੇ ਬਾਰੇ ਮੈਂ ਫਸੂਗਾ ਉਹ ਆਂਦੇ ਨਹੀਂ ਬਾਬਾ ਹੀ ਨਹੀਂ ਜਾਇਜ਼ ਨਹੀਂਗਾ ਅਸੀਂ ਮਤਲਬ ਫਸਾ ਨਹੀਂ ਦਿੰਦੇ ਅਸੀਂ ਮੇਰਾ ਕਹਿੰਦਾ ਸਰਟੀਫਿਕੇਟ ਦਿੱਤਾ ਜਾਂਦਾ ਗੁਰਦੁਆਰਾ ਸਾਹਿਬ ਵੱਲੋਂ ਤਾਂ ਇੱਕ ਰਜਿਸਟਰ ਤੇ ਉਹਦਾ ਪ੍ਰੋਪਰ ਨਾਮ ਲਿਖਿਆ ਜਾਂਦਾ ਤੁਹਾਡੇ ਵੱਲੋਂ ਨਾਮ ਲਿਖਿਆ ਗਿਆ ਰਜਿਸਟਰ ਅੱਗੇ ਰਜਿਸਟਰ ਵੀ ਜਦੋਂ ਆਏ ਹੀ ਲੈ ਗਏ ਜਹੇਦਾਰ ਲੈ ਗਿਆ ਸੀ ਉਹ ਰਜਿਸਟਰ ਨਹੀਂ ਜਦੋਂ ਨਾਲ ਦੂਜਾ ਆਇਆ ਹੀ ਹੁਣ ਕੋਈ ਰਜਿਸਟਰ ਨਵਾਂ ਰਜਿਸਟਰ ਲਾ ਲੋ ਨਵਾਂ ਰਜਿਸਟਰ ਆਇਆ ਕੋਈ ਨਹੀਂ ਪੁੱਤ ਜੇ ਨਹੀਂ ਲਾਇਆ ਕੋਈ ਲਾ ਦੋ ਹੁਣ ਮੈਂ ਨੰਨਕਰ ਚ ਕਰਨੀ ਨਹੀਂ ਮੈਂ ਹੱਥ ਜੋੜ ਕੇ ਮੈਂ ਇਹਨਾਂ ਚੀਜ਼ਾਂ ਚ ਬਾਬਾ ਜੀ ਪਹਿਲਾਂ ਵੀ ਜਿਹੜੀ ਟੀਮ ਆਈ ਤੁਹਾਡੇ ਕੋਲੇ ਜਿਹੜੀ ਗੁਰੂ ਸਿੱਖ ਦੀ ਫੌਜ ਆਈ ਹੈ ਇਹਨਾਂ ਵੱਲੋਂ ਪਹਿਲਾਂ ਵੀ ਤੁਹਾਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਪਹਿਲਾਂ ਵੀ ਤੁਸੀਂ ਮਾਫੀ ਮੰਗ ਕੇ ਖੜਾ ਛੜਾ ਉਹ ਤੇ ਮੇਥੋਂ ਨਾ ਗਲਤੀ ਹੋ ਗਈ ਮੈਂ ਮੰਨਦਾ ਹੁਣ ਵੀ ਗਲਤੀ ਹੋ ਗਈ ਹੈ ਮੈਂ ਅੱਗੇ ਬਾਅਦੇ ਆਨੰਦ ਕਾਰਜ ਕਰੂੰਗਾ ਨਹੀਂ ਭਾਵੇਂ ਸੋਨੇ ਦਾ ਵਿਖਾਰੀ ਦੇਵੇ ਮੈਂ ਮੰਦੇ ਦਾ ਵੀ ਨਹੀਂ ਕਰੂੰਗਾ ਉਹਦਾ ਕਿੰਨੇ ਪੈਸੇ ਲਏ ਸੀ ਉਹ ਤੇ 2000 ਰੁਪਿਆ ਮੈਂ ਦਿੱਤਾ ਮੈਨੂੰ ਮੈਂ ਆਖਦਾ ਮੈਂ 5000 ਲਿਆ 10000 ਲਿਆ ਇਹਨਾਂ ਦਾ ਰਿਸ਼ਤਾ ਪਤਾ ਸੀ ਤੁਹਾਨੂੰ ਕੀ ਸੀ ਆਪਸ ਵਿੱਚ ਨਹੀਂ ਮੈਨੂੰ ਨਹੀਂ ਪਤਾ ਇਹ ਵੀ ਨਹੀਂ ਦੱਸਣਾ ਪੜਤਾਲ ਕਰਨ ਤੋਂ ਬਿਗਾਰੇ ਤੋਂ ਸਰਟੀਫਿਕੇਟ ਸਰਟੀਫਿਕੇਟ ਉਹ ਵਕੀਰ ਨੇ ਦੱਸਿਆ ਵੀ ਇਹ ਮਤਲਬ ਨੰਨਜ ਕਰਜ ਕਰਨੇ ਆ ਇਹ ਨੰਨਜ ਕਰਜ ਅਸੀਂ ਇਹਦੀ ਉਮਰ ਐ ਪੂਰੀ ਹੈ ਤੇ ਮਾਪਿਓ ਦੇ ਨਾਲ ਵੀ ਸਹਿਮਤ ਆ ਤੇ ਵਕੀਰ ਨੇ ਇਹਨੂੰ ਸਰਟੀਫਿਕੇਟ ਜਿਹਦਾ ਹੀ ਕੱਟਿਆ ਵੀ ਵਕੀਰ ਦੀ ਸੈਟਿੰਗ ਹੋਈ ਇਹਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਹਰਦੀਪ ਸਿੰਘ ਇਕਨੂਰ ਖਾਲਸਾ ਫੌਜ ਤੋਂ ਅੱਜ ਕਰ ਰਿਹਾ ਜੀ ਨਾਲ ਸਾਡੇ ਨਾਲ ਨੰਗ ਸਿੰਘ ਖਾਲਸਾ ਦਲ ਦੇ ਮੁੱਖ ਜਥੇਦਾਰ ਭਾਈ ਸਾਹਿਬ ਭਾਈ ਕਰਮਜੀਤ ਸਿੰਘ ਜੀ ਮਾਲਵਾ ਜੋਣਾ ਇਹਨਾਂ ਦੇ ਕੋਲੇ ਤੇ ਅਸੀਂ ਇਹਨਾਂ ਦੇ ਨਾਲ ਆਏ ਆ ਤੇ ਸਾਨੂੰ ਬੀਤੇ ਦਿਨੀ ਇਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ ਅੱਜ ਤੋਂ ਤਕਰੀਬਨ ਕੁਝ ਸਾਲ ਪਹਿਲਾਂ ਵੀ ਇਹਨਾਂ ਦੀ ਦੋ ਤੋਂ ਤਿੰਨ ਸਾਡੇ ਕੋਲੇ ਇਹ ਸ਼ਿਕਾਇਤਾਂ ਆ ਚੁੱਕੀਆਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਜਿੱਥੇ ਖੜੇ ਹੋ ਇੱਥੇ ਨਾ ਸਿਰਫ ਗੁਰੂ ਸਾਹਿਬ ਦੇ ਨਾਮ ਦੇ ਹੇਠ ਜਾਲੀ ਆਨੰਦ ਕਾਰਜ ਕੀਤੇ ਜਾਂਦੇ ਆ ਹੁੰਦਾ ਕੀ ਹੈ ਇਹ ਕੋਈ ਵੀ ਕਿਸੇ ਪਿੰਡ ਤੋਂ ਕੋਈ ਬੰਦਾ ਆਉਂਦਾ ਇਹਨਾਂ ਦੇ ਨਾਲ ਸੈਟਿੰਗ ਕਰਦਾ ਇੱਥੇ ਆਉਂਦਿਆ ਇਹ ਆਨੰਦ ਕਾਰਜ ਵੀ ਨਹੀਂ ਕਰਦੇ ਸਰਟੀਫਿਕੇਟ ਜਾਰੀ ਕਰਕੇ 2000 3000 5000 ਜਿੰਨਾ ਵੀ ਰੁਪਇਆ ਮਿਲ ਜੇ ਬਾਬੇ ਲਈ ਸਫੀਸ਼ੀਐਂਟ ਹੁੰਦਾ ਔਰ ਇਹ ਲੈ ਕੇ ਉਹਨਾਂ ਨੂੰ ਸਰਟੀਫਿਕੇਟ ਲਾੜ ਕਰ ਦਿੰਦਾ ਔਰ ਅਦਾਲਤ ਜਿਹੜੀ ਇਹ ਨਾਲ ਸਾਡੀਆਂ ਵਕੀਟ ਦੇ ਅੰਦਰ ਉਹਨਾਂ ਨੂੰ ਇਹ ਮਨਜ਼ੂਰੀ ਦੇ ਜਾਂਦੀ ਹੈ ਲਿਵਿੰਗ ਰਿਲੇਸ਼ਨਸ਼ਿਪ 'ਤੇ ਜਾਂ ਉਹਨਾਂ ਨੂੰ ਅਧਿਕਾਰ ਦੇ ਦਿੰਦੀ ਹੈ ਵੀ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਸਹਿਮਤੀ ਦੇ ਨਾਲ ਕੀਤੇ ਨੇ ਨੰਦਕਰਜ ਤੇ ਹੁਣ ਇਹ ਬਾ ਇੱਜ਼ਤ ਰਹਿ ਸਕਦੇ ਨੇ ਪਰ ਜਦੋਂ ਇਹਦੀ ਘੋਖ ਕੀਤੀ ਜਿਹੜਾ ਅੱਜ ਦਾ ਮਸਲਾ ਇਹ ਕਿਸੇ ਪਿੰਡ ਦਾ ਮੁੰਡਾ ਔਰ ਕਿਸੇ ਪਿੰਡ ਦੀ ਕੁੜੀ ਆ ਔਰ ਬਾਅਦ ਵਿੱਚ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਮਾਮਾ ਤੇ ਭਾਣਜੀ ਨਿਕਲੇ ਸਕੇ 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 ਹੂੰ ਔਰ ਔਰ ਦੀ ਸਾਰੀ ਕਰਤੂਕਤਾ ਬਾਬੇ ਵਾਲੇ ਕੈਮਰਾ ਮਾਰੋ ਜਿਹਨੇ ਸਿੱਖ ਪੰਥ ਦੀ ਮਰਿਆਦਾ ਨੂੰ ਖੇਰੂ ਖੇਰੂ ਕਰਤਾ ਇਹ ਨਹੀਂ ਦੇਖਿਆ ਵੀ ਕਿਹੜੇ ਦੋ ਪਰਿਵਾਰ ਨਸ਼ਟ ਹੁੰਦੇ ਨੇ ਜਾਂ ਪੂਰਾ ਸਮਾਜ ਇਹੋ ਜਿਹਾ ਗਰਕੇ ਜਾਂਦਾ ਇਹੋ ਜਿਹਾ ਬੰਦਿਆਂ ਦਾ ਕਰਕੇ ਤੇ ਗੁਰਦੁਆਰੇ ਦੀ ਆੜ ਦੇ ਵਿੱਚ ਇਹਨਾਂ ਨੇ ਸਰਟੀਫਿਕੇਟ ਜਾਰੀ ਕੀਤੇ ਆ ਜਿਹੜੇ ਮੇਰੇ ਹੱਥਰੇ ਵਿੱਚ ਆ ਕੀ ਸੈਟਿੰਗ ਕਿਸ ਤਰ੍ਹਾਂ ਦੀ ਹੁੰਦੀ ਹੈ ਜੀ ਇਹ ਸੈਟਿੰਗ ਐਦਾਂ ਹੁੰਦੀ ਹੈ ਜੀ ਜਿਹੜਾ ਕੋਈ ਵਿਚ ਵਿਚੋਲਾ ਹੁੰਦਾ ਇਹਨਾਂ ਨੂੰ 2000 ਜਾਂ 3000 5000 ਜਿੱਥੇ ਵੀ ਬਾਬਾ ਮੰਨ ਜੇ ਇਹ ਉਹਨੂੰ ਪੈਸੇ ਦਿੰਦੇ ਆ ਉਹ ਗਰੀਬ ਪਰਿਵਾਰ ਆ 2000 ਦੇ ਦਿੰਦਾ ਸਰਦਾ ਵਰਦਾ 5000 ਦੇ ਦਿੰਦਾ ਤਕੜਾ ਜਿਹੜਾ 11000 ਵੀ ਦੇ ਠੀਕ ਹੈ ਜੀ ਉਹ ਇਹਨੂੰ ਪੈਸੇ ਦਿੰਦੇ ਆ ਇਹ ਆਨੰਦ ਕਾਰਜ ਵੀ ਨਹੀਂ ਕਰਦੇ ਤਾਂ ਸਦੇ ਸਰਟੀਫਿਕੇਟ ਜਾਰੀ ਕਰ ਦਿੰਦੇ ਆ ਬਿਨਾਂ ਕਿਸੇ ਇਨਵੈਸਟੀਗੇਸ਼ਨ ਤੋਂ ਹੁੰਦਾ ਇਹ ਹੁੰਦਾ ਵੀ ਦੋਨੇ ਤਰ੍ਹਾਂ ਦੇ ਸਰਟੀਫਿਕੇਟ ਦੇ ਤੇ ਮੁੰਡੇ ਤੇ ਕੁੜੀ ਦੇ ਮਾਪਿਓ ਦਾ ਹੁੰਦਾ ਆਧਾਰ ਕਾਰਡ ਤੇ ਮੁੰਡੇ ਦਾ ਤੇ ਕੁੜੀ ਦੇ ਦੋਨੇ ਪਰਿਵਾਰ ਸਹਿਮਤੀ ਹੁੰਦੀ ਆ ਤਾਂ ਫਿਰ ਆਨੰਦਕਾਰਜ ਮੰਨੇ ਜਾਂਦੇ ਆ ਪਰ ਜਿਹੜਾ ਇਸ ਕੇਸ ਦੇ ਵਿੱਚ ਆਇਆ ਇੱਥੇ ਨਾ ਤਾਂ ਮੁੰਡੇ ਦਾ ਪਰਿਵਾਰ ਹੈਗਾ ਤੇ ਨਾ ਕੁੜੀ ਦਾ ਪਰਿਵਾਰ ਹੈਗਾ ਕੁੜੀ ਦਾ ਪਰਿਵਾਰ ਇੱਥੇ ਖੜਾ ਵੀ ਜਿਹੜਾ ਨਾ ਮਹੀਨੇ ਬਾਅਦ ਪਤਾ ਚੱਲਦਾ ਵੀ ਸਾਡੀ ਕੁੜੀ ਜਿਹੜੀ ਹੈ ਵੀ ਉਹ ਇਸ ਬਾਬੇ ਦੀ ਕਰਤੂਤ ਕਰਕੇ ਘਰੋਂ ਭੱਜੀ ਹੋਈ ਆ ਉਹਨਾਂ ਭਾਦੇ ਤਾਂ ਉਹਨੇ ਕੁਝ ਵੀ ਨਿਕਰਾਇਆ ਉਹ ਕੁੜੀ ਭੱਜੀ ਹੋਈ ਆ ਪਰ ਉਹ ਭੱਜਿਆਂ ਨੂੰ ਆਸਰਾ ਕੌਣ ਦਿੰਦੇ ਆ ਆ ਗੁਰਦੁਆਰੇ ਦੇ ਵਿੱਚ ਬੈਠੇ ਇਹਨਾਂ ਨੂੰ ਕੀ ਹੁਣ ਦੇ ਦਈਏ ਸੀ ਬੜੀ ਸਾਰੀ ਸੰਗਤ ਜਾਣੂ ਇੱਥੇ ਵੱਖ-ਵੱਖ ਸਖਸ਼ਤ ਦੇ ਬੰਦੇ ਨੁਮਾਇੰਦੇ ਪਹੁੰਚੇ ਨੇਗੇ ਤੁਸੀਂ ਵੀ ਆਇਆ ਹੋ ਤੇ ਕੀ ਮੰਗ ਕਰਦੇ ਹੋ ਅਸੀਂ ਤਾਂ ਜੀ ਇਹ ਮੰਗ ਕਰਦੇ ਸਾਡੀ ਸਭ ਤੋਂ ਪਹਿਲਾ ਇਹ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਆ ਇਹੋ ਜੀ ਜਗ੍ਹਾ ਦੇ ਉੱਪਰ ਬਿਲਕੁਲ ਵੀ ਬਰਾਜਮਾਨ ਹੋਣ ਨਹੀਂ ਦਿੱਤੇ ਜਾਣਗੇ ਠੀਕ ਆ ਇੱਕ ਜਿੱਥੇ ਜਾ ਕੇ ਇਹੋ ਜਿਹੇ ਠੇਕੇਦਾਰ ਆਪਣੀਆਂ ਦੁਕਾਨਾਂ ਚਲਾਉਂਦੇ ਆ ਤੇ ਗੁਰੂ ਸਾਹਿਬ ਦੇ ਸਰੂਪਾਂ ਦੀ ਉਹ ਨਰਾਦਰ ਕਰਦੇ ਆ ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ ਚਲੋ ਖਾਲਸੇ ਪੰਥ ਨਾਲ ਖਿਲਵਾੜ ਕਰਦੇ ਆ ਇਹ ਕਾਨੂੰਨਨ ਦੇ ਵੀ ਬਹੁਤ ਵੱਡੇ ਦੋਸ਼ੀ ਨੇ ਤਾਂ ਅਸੀਂ ਇੱਥੋਂ ਜਿਹੜੇ ਅੱਜ ਸਾਰੇ ਤਮਾਮ ਜਥੇਬੰਦੀਆਂ ਨੇ ਫੈਸਲਾ ਲੇਤਾ ਵੀ ਇਹੋ ਜਿਹੀਆਂ ਜਗ੍ਹਾ ਦੇ ਉੱਪਰ ਇੱਥੇ ਨਹੀਂ ਹੋਰ ਕਿਤੇ ਵੀ ਜਿੱਥੋਂ ਸਾਨੂੰ ਇਨਫੋਰਮੇਸ਼ਨ ਮਿਲੂਗੀ ਅਸੀਂ ਉੱਥੇ ਗੁਰੂ ਸਾਹਿਬ ਦੇ ਪਾਵਨ ਸਰੂਪ ਨਹੀਂ ਬਿਰਾਜਮਾਨ ਹੁੰਦੇ ਤੇ ਜਾਣਗੇ ਇਹ ਹੁਣ ਪੰਜਾਂ ਪਿਆਰਿਆਂ ਦੇ ਕੋਲੇ ਪੇਸ਼ ਹੋਣਗੇ ਤਾਂ ਫਿਰ ਅਗਲੀ ਕਾਰਵਾਈ ਉਹ ਪੇਸ਼ੀ ਤੋਂ ਬਾਅਦ ਹੋਵੇਗੀ। ਕਈ ਵਾਰੀ ਕੀ ਹੁੰਦਾ ਵੀ ਅਸੀਂ ਨਾ ਆਪਣਾ ਇੱਕ ਪਰਿਵਾਰ ਵੀ ਹੁੰਦਾ। ਅਸੀਂ ਖਾਲਸਾ ਪੰਥ ਦਾ ਆਪਣਾ ਪਰਿਵਾਰ ਆ ਤੇ ਸਾਨੂੰ ਹਦਾਇਤ ਹੈ। ਵੀ ਅਸੀਂ ਪਹਿਲਾਂ ਇੱਕ ਜਾਂ ਦੋ ਵਾਰੀ ਅਗਲੇ ਨੂੰ ਵਰਜਿਤ ਕਰੀਏ ਵੀ ਭਾਈ ਜੇ ਇਹਨਾਂ ਨੇ ਸਾਡੇ ਤੋਂ ਐ ਕਰਕੇ ਗਲਤੀ ਮੰਨੀ ਹੈ ਵੀ ਮੇਰੇ ਕੋਲੋਂ ਗਲਤੀ ਹੋ ਗਈ ਅਸੀਂ ਗਲਤੀ ਨੂੰ ਐਸ ਤਰ੍ਹਾਂ ਸਾਰੇ ਸਿੱਖ ਸੰਗਤ ਨੇ ਔਰ ਸਾਰੇ ਮਹੱਲੇ ਵਾਲੇ ਕਈ ਨਾਰਾਜ਼ ਵੀ ਸੀ ਵੀ ਬਾਬਾ ਜੀ ਨਾਂ ਛੱਡ ਕੇ ਜਾਓ ਇੱਥੋਂ ਸਰੂਪ ਲੈ ਜਾਓ ਤੇ ਪਰ ਅਸੀਂ ਆ ਫਿਰ ਵੀ ਨਹੀਂ ਇੱਕ ਵਾਰੀ ਮੌਕਾ ਦੇਣਾ ਚਾਹੀਦਾ ਬੰਦੇ ਤੋਂ ਗਲਤੀ ਹੁੰਦੀ ਆ ਇਨਸਾਨ ਭੁੱਲਣਹਾਰ ਆ ਤੇ ਖਾਲਸਾ ਪੰਥ ਇਸ ਚੀਜ਼ ਦਾ ਬੜਾ ਸਤਿਕਾਰ ਕਰਦਾ ਵੀ ਜੇ ਕੋਈ ਮਾਫੀ ਮੰਗੇ ਤਾਂ ਉਹਨੂੰ ਇੱਕ ਵਾਰੀ ਮਾਫ ਕਰ ਦੇਣਾ ਜ਼ਰੂਰ ਚਾਹੀਦਾ ਪਰ ਹੁਣ ਇਹਨਾਂ ਦੀ ਤੀਜੀ ਤੋਂ ਚੌਥੀ ਵਾਰੀ ਹੋ ਚੁੱਕੀ ਆ ਜਿਹੜੀ ਸਾਡੇ ਕੋਲੇ ਕੇਸ ਆ ਹੋਰ ਜਿੱਥੇ ਬੰਦੀਆਂ ਕੋਲੇ ਵੀ ਕੇਸ ਆਏ ਸੀਗੇ ਜਾਨੀ 8 ਤੋਂ 10 ਕੇਸ ਹੋ ਚੁੱਕੇ ਨੇ ਸਾਲ ਦੇ ਵਿੱਚ ਤਾਂ ਹੁਣ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਹੁਣ ਅਸੀਂ ਆਪਣੀ ਜੋ ਵੀ ਮਰਿਆਦਾ ਹੈਗੀ ਆ ਉਹਦੇ ਅਨੁਸਾਰ ਸਰੂਪ ਇੱਥੋਂ ਅਸੀਂ ਲੈ ਕੇ ਜਾਵਾਂਗੇ ਅੱਜ ਸਾਡਾ ਫੈਸਲਾ ਅਖੀਰਲਾ ਫੈਸਲਾ ਹੈ। ਰਾਈਟ ਇਹ ਮਾਮਲਾ ਇਹ ਵੀ ਇੱਕ ਮਹੀਨੇ ਪਿੰਡ ਦੀ ਲੜਕੀ ਇੱਥੋਂ ਚਲੀ ਗਈ ਸੀ ਮੇਰੇ ਹੁਣ ਧਿਆਨ 'ਚ ਮਾਮਲਾ ਆਇਆ ਕਿ ਉਹਨੇ ਬੁੱਕੀਪ੍ਰੇਨ ਪਿੰਡ ਦੇ ਇੱਕ ਦੇਵ ਸਿੰਘ ਨਾਂ ਦੇ ਵਿਅਕਤੀ ਨਾਲ ਪੇਪਰ ਮੈਰਿਜ ਕਰਾਈ ਹੈ। ਕੋਰਟ ਚ ਭੇਜੋਗੇ ਆਉਦੇ ਆਰਡਰ ਕਰੇ ਸਿਰ ਇਹ ਮਾਮਲਾ ਤੁਹਾਡੇ ਧਿਆਨ ਤੇ ਸੀਗਾ ਪਰ ਪਰਿਵਾਰ ਵੱਲੋਂ ਕਿ ਰੋਪ ਲਗਾਇਆ ਜਾ ਰਿਹਾ ਕਿ ਪੁਲਿਸ ਨੇ ਸਾਡੀ ਕੋ ਕਰ ਵੀ ਨਹੀਂ ਕੀਤੀ ਸਰ ਇਹ ਮੈਨੂੰ ਤੋਂ ਪਹਿਲਾਂ ਦੀ ਗੱਲ ਹੈ ਇਹਦੇ ਬਾਰੇ ਮੈਂ ਕੁਝ ਨਹੀਂ ਕਰਦਾ ਬਾਕੀ ਜੇ ਕੋਈ ਜਵਾਰੇ ਆਉਣਗੇ ਹੀ ਪੜਦਾਲ ਕਰ ਲਾਂਗੇ